ਪਰੇ ਹਟੋ, ਪਰੇ, ਨਾ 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 ਨਾ। ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ। ਹੈਂ?
ਸਮਾਨ ਫੜੇ, ਇਹਨੂੰ ਪਤਾ ਲੱਗ ਗਿਆ।
ਧੱਕਾ ਕਰਦਾ ਓਏ, ਧੱਕਾ। ਪੁਲਿਸ ਬੰਦੇ ਕੁੱਟਦੀ ਆ।
ਸ਼ੀਸ਼ਾ ਤੋੜ ਕੇ
ਲਾਈਵ ਆ, ਲਾਈਵ ਆ।
Punjab ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ। ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 Punjab ਪੁਲਿਸ ਮੁਰਦਾਬਾਦ।
ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਮੋਰੰਡਮ ਐਡਰੈਸ ਦਿਓ ਭਾਜੀ ਤੁਸੀਂ।
ਉੱਥੇ ਆਈ ਨਹੀਂ।
ਤੁਸੀਂ ਧੱਕਾ ਕਰਦੇ ਹੋ।
ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਸੀਂ ਨਹੀਂ ਪੜਦਾ। ਤੁਸੀਂ ਅਰੈਸਟ ਵਾਰੰਟ ਦਿਖਾਓ। ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਸਮਾਨ ਫੜਿਆ, ਤੁਸੀਂ ਆਏ ਹੋ।
ਅਸੀਂ ਲਾਈਵ ਆਇਆ। ਅੱਜ ਤੁਸੀਂ ਕਿਹੜੇ ਕਿਹੜੇ ਜ਼ੁਲਮ ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ, ਇਲੈਕਸ਼ਨ ਕਮਿਸ਼ਨ ਨੂੰ ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲੈ ਜਾਓ। ਦਫ਼ਤਰ ਤੋੜਿਆ ਇਹਨਾਂ ਨੇ।
ਉਹ ਦਫ਼ਤਰ ਤੋੜਿਆ, ਫੋਟੋ ਖਿੱਚੋ, ਦਫ਼ਤਰ ਤੋੜਿਆ।
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਆ ਗਿਆ ਤੁਹਾਡਾ ਬੱਬਰ ਸ਼ੇਰ, ਆ ਗਿਆ ਹੁਣ।
ਐਡੀ ਨਜਾਇਜ਼ ਯਾਰ, ਕੋਈ ਗੱਲ ਹੈ? ਬਾਈ ਇਲੈਕਸ਼ਨ ਕੇਜਰੀਵਾਲ ਪੰਜਾਬੀਆਂ ਹੀ, ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬੋਲੋ। ਆਹ ਪੰਜਾਬੀਆਂ ਦਾ ਹੱਕ ਬਣਦਾ? ਆਹ ਪੱਗ ਦਾ ਮੁੱਲ ਆ ਸਾਡੀ ਦਾ?
ਰਾਸ਼ਨ ਨਹੀਂ ਪਿਆ,
ਅਸੀਂ ਪੰਜਾਬੀ ਨਹੀਂ?
ਉਦੋਂ ਸੁੱਤੇ
ਇਹ ਪੰਜਾਬੀ ਦੀ ਲੜਾਈ ਨਹੀਂ? ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਮੋ ਅਰੈਸਟ ਦਿਖਾ ਦਿਓ, ਬੰਦੇ ਤੁਸੀਂ ਚੱਕ ਕੇ ਲੈ ਚੱਲਦੇ ਜੀ। 1000 ਬੰਦੇ ਨੇ ਦੇਖਿਆ ਇੱਥੇ।
65 ਮਿੰਟ ਰੇਡ ਪਈ, ਇੱਥੇ ਨਹੀਂ ਆਈ ਪੁਲਿਸ।
ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਗਏ, ਕੋਈ ਅਸੀਂ ਕ੍ਰਿਮੀਨਲ ਆ ਯਾਰ?
ਸਵਾ ਘੰਟੇ ਬਾਅਦ ਪਹੁੰਚੇ ਜੀ ਇੱਥੇ। ਕਿੰਨਾਂ ਨੇ ਤੋੜਿਆ, ਕਿੰਨਾਂ ਨੇ
ਤੋੜਿਆ ਦਫ਼ਤਰ ਯਾਰ।
ਕਿੰਨੇ ਇੱਧਰ ਹੋਈਓ ਭਾਜੀ, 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 ਭਾਜੀ। ਸਰ, ਕੀ ਗੱਲ ਹੋ ਗਈ ਸਰ? ਕੀ ਮੈਟਰ ਕੀ ਹੈ ਜੀ? ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਬੰਦ ਹੋ ਗਈ, ਰੇਟ।
ਆ ਕੀ ਲਿਖ ਰਹੇ ਹੋ ਜੀ? ਆ ਹੁਣੇ ਕੀ, ਕਿਹੜੀ ਚਿੱਠੀ ਹੈ? ਦਿਖਾਓ ਸਰ, ਕਿਹੜੀ ਚਿੱਠੀ ਹੈ? ਨਹੀਂ ਨਹੀਂ, ਲਾਈਵ ਹੋ ਤੁਸੀਂ ਆਸ਼ੂ ਜੀ ਦੇ ਪੇਜ ਤੋਂ। ਸ਼ੇਰੂ ਵੀਰੇ, ਓਏ, ਆ ਹੁਣੇ ਚਿੱਠੀ ਲਿਖ ਰਹੇ ਨੇ, ਹੁਣੇ ਚਿੱਠੀ ਲਿਖ ਰਹੇ ਨੇ, ਚਿੱਠੀ ਲਿਖ ਰਹੇ ਨੇ, ਲਾਈਵ ਲਿਆਓ, ਚਿੱਠੀ ਲਿਖ ਰਹੇ ਨੇ ਹੁਣੇ, ਹੁਣੇ ਕੰਪਲੇਂਟ ਲਿਖ ਰਹੇ ਨੇ, ਨਵੀਂ ਕੰਪਲੇਂਟ, ਹੁਣੇ ਕੰਪਲੇਂਟ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਆ। ਕਿਹੜੀ ਕੰਪਲੇਂਟ ਆ? ਆ ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ ਹੈ। ਹੁਣੇ ਹੁਣੇ ਆ ਹੁਣੇ ਪਾਇਆ ਚਿੱਠੀ ਨੰਬਰ, ਹੁਣੇ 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 ਚਿੱਠੀ ਨੰਬਰ ਹੁਣੇ ਲਿਖਿਆ ਹੁਣੇ। ਆ ਲਿਆਓ। ਠੰਡਾ ਰਹਿ। ਓਕੇ।
ਮੁਰਦਾਬਾਦ, ਮੁਰਦਾਬਾਦ।
Punjab ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਓਏ, ਸਾਡੇ 'ਚ ਗੁੱਸਾ ਕਿੰਨਾ ਸਾਡੇ 'ਚ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਆਹ ਸਿੱਖੀ ਰੋਡ ਤੇ Punjab ਦੀ।
ਕਰ ਲਓ ਲਾ ਯਾਰ, ਮੈਂ ਅਗਲਾ ਮੈਂ ਕਰ ਰਿਹਾ ਰਿਕਾਰਡ।
ਸਾਡੀ ਉੱਥੇ 65 ਮਿੰਟ ਉੱਥੇ ਨਹੀਂ ਆਏ।
ਭਾਈ, ਪਰੇ ਹਟੋ ਇੱਕ ਮਿੰਟ।
ਉੱਥੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ। ਉੱਥੇ ਸੁੱਤੇ ਅਸੀਂ। ਉੱਥੇ ਉਹਨਾਂ ਦਾ ਨਸ਼ਾ ਵੇਚਦੇ ਪਏ ਤੁਸੀਂ।
ਉਹ ਸਾਡੇ ਪੰਜਾਬੀ
ਕੀ ਹੋਇਆ ਕੀ ਆ? ਸਾਨੂੰ ਹੱਥ ਪਾਣਾ ਕਿਤੇ ਸੌਖਾ ਪਿਆ?
ਕੋਈ ਦਫ਼ਤਰ ਕਹਿੰਦੇ ਕੋਈ ਦਫ਼ਤਰ ਤੋੜਿਆ ਗਿਆ।
ਤੇ ਯਾਰੋ।
ਆਹ ਦਫ਼ਤਰ ਤੋੜਿਆ ਹੀ ਸਾਹਮਣੇ।
ਸਾਡਾ ਲੌਕ ਤੋੜਿਆ, ਧੱਕੇ ਨਾਲ ਕੱਢਿਆ ਬਾਹਰ।
ਇਹ ਲੱਖਣ ਨੂੰ ਹੱਥ ਪਾਉਂਦੇ ਨੇ। ਹੱਥ ਪਾਉਣਾ ਸੌਖਾ ਨਹੀਂ ਪਿਆ। ਭੈਣ ਦੀ ਲੰਨ ਦੇ ਦਾਂਗੇ।
ਚੁੱਪ, ਚੁੱਪ।
ਚਲਿਏ।
ਸਾਰੇ ਮੀਡੀਆ ਨੂੰ ਬੁਲਾਓ ਇੱਥੇ।
ਨੂੰ ਬੇਨਤੀ ਹੈ ਜੀ, ਜਵਾਹਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ।
ਜਿਹੜਾ ਆਪਣੇ ਆਪ ਨੂੰ
ਤੇ ਜਿੰਨੇ